ਆਪਣੇ ਇਲਾਕੇ ਵਿੱਚ ਪੰਜਾਬ ਪੁਲਿਸ ਵਰਗੀ ਇਫੈਕਟਿਵ ਪੁਲਿਸ ਫੋਰਸ ਜੇ ਡਰੱਗ ਨਹੀਂ ਨਾ ਖਤਮ ਕਰ ਸਕਦੀ, ਤਾਂ ਇੱਕੋ ਮਤਲਬ ਹੈ ਕਿ ਉਹ ਪਾਰਟਨਰ ਹੈ।
ਹੂੰ ਨਹੀਂ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਖੁਦ ਕਿਹਾ, ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਹੁਣ ਮੀਡੀਆ ਦੇ ਵਿੱਚ ਉਹਨਾਂ ਦੇ ਬਿਆਨ ਆਏ ਨੇ ਮੁਹੰਮਦ ਮੁਸਤਫਾ ਦੇ, ਕਿ ਮੇ ਜੀ ਮੇਰਾ ਬੇਟਾ ਤਾਂ ਡਰੱਗ ਦੇ ਨਾਲ ਮੁਬਤਲਾ ਸੀ ਪਿਛਲੇ ਅਠਾਰਾਂ ਸਾਲ ਤੋਂ, ਤੇ ਉਸ ਦੇ ਦੌਰਾਨ ਉਹਨਾਂ ਨੇ ਸਰਵਿਸ ਵੀ ਕੀਤੀ ਹੈ, ਦੋ ਹਜ਼ਾਰ ਇੱਕੀ 'ਚ ਉਹ ਰਿਟਾਇਰ ਹੋਏ ਨੇ, DGP ਦੇ ਅਹੁਦੇ ਤੱਕ ਉਹ ਪਹੁੰਚੇ ਨੇ। ਤੇ ਤੁਹਾਨੂੰ ਲੱਗਦਾ ਵੀ ਇਸ ਜਦੋਂ ਘਰ ਦੇ ਵਿੱਚ ਹੀ ਇਦਾਂ ਦੀ ਇੱਕ ਸਮੱਸਿਆ ਨਾਲ ਜੂਝ ਰਹੇ ਸੀ, ਉਹਦੇ ਬਾਵਜੂਦ ਉਹਨਾਂ ਦੀ ਇਫੈਕਟਿਵਨੈਸ ਰਹੀ ਡਰੱਗ ਕਰਟੇਲਮੈਂਟ ਦੇ ਵਿੱਚ?
ਉਹੀ ਤਾਂ ਅਫਸੋਸ ਹੈ। ਤੁਹਾਨੂੰ ਪਰਸਨਲ ਨੌਲੇਜ ਹੈ ਕਿ ਤੁਹਾਡੇ ਬੱਚੇ ਨੂੰ ਡਰੱਗ ਪਹੁੰਚ ਰਹੇ ਨੇ, ਤੁਹਾਨੂੰ ਪਰਸਨਲ ਨੌਲੇਜ ਹੈ ਕਿ ਡਰੱਗ ਮਾਫੀਆ ਆਪਰੇਟ ਕਰ ਰਿਹਾ, ਡਰੱਗ ਵਿਕ ਰਹੇ ਨੇ, ਉਸ ਦੇ ਬਾਵਜੂਦ ਤੁਸੀਂ ਐਜ਼ ਐਨ ਹਾਈਐਸਟ ਲੈਵਲ ਤੇ ਰੋਕ ਨਾ ਪਾਏ ਜਾਂ ਰੋਕਿਆ ਨਹੀਂ।
ਹੂੰ
ਇਹਦਾ ਮਤਲਬ ਜਾਂ ਤਾਂ ਸਿਸਟਮ ਇੰਨਾ ਕਰਪਟ ਹੋ ਚੁੱਕਿਆ ਕਿ ਤੁਸੀਂ ਵੀ ਉਹਦਾ ਫਾਇਦਾ ਉਠਾ ਰਹੇ ਹੋ ਕਿਉਂਕਿ ਪੁਲਿਸ ਆਫਸਰ ਦੀਆਂ ਬਦਲੀਆਂ, ਪੁਲਿਸ ਆਫਸਰ ਦੀਆਂ ਅਪਾਇੰਟਮੈਂਟ, ਪੁਲਿਸ ਆਫਸਰ ਦੀਆਂ ਸਿਲੈਕਸ਼ਨਾਂ ਜੇ ਡਰੱਗ ਮਨੀ ਨਾਲ ਜਨਰੇਟ ਹੋ ਰਹੀਆਂ ਨੇ, ਡਰੱਗ ਮਨੀ ਉਹਨੂੰ ਉਹਨੂੰ ਕਰਕੇ ਤੁਹਾਨੂੰ ਟ੍ਰਾਂਸਫਰ ਲਿਆ ਰਹੀਆਂ, ਅਪਾਇੰਟਮੈਂਟ ਦੇ ਰਹੀਆਂ, ਕਿਉਂਕਿ ਡਾਇਰੈਕਟਰ ਵਿਜੀਲੈਂਸ ਵੀ ਰਹੇ, ਡਾਇਰੈਕਟਰ ਵਿਜੀਲੈਂਸ ਵੀ ਰਹੇ ਉਹਨਾਂ ਦੇ ਫਾਦਰ।
ਜੀ,
ਤੇ ਜੇ ਇਸ ਲੈਵਲ ਤੇ ਵੀ ਤੁਸੀਂ ਡਰੱਗ ਨੂੰ ਰੋਕ ਨਾ ਪਾਏ ਪੰਜਾਬ ਵਿੱਚ, ਫਿਰ ਤਾਂ ਹੈ ਕਿ ਫਿਰ ਤਾਂ ਹੈ ਕਿ ਪੁਲਿਸ ਫੋਰਸ ਦਾ ਫਾਇਦਾ ਵੀ ਕੋਈ ਨਹੀਂ, ਔਰ ਪੁਲਿਸ ਫੋਰਸ ਫਿਰ ਕਾਹਦੇ ਲਈ ਹੈ?
ਹੂੰ
ਔਰ ਫਿਰ ਉਹਦਾ ਉਹਦਾ ਅਸਲੀ ਅਸਰ ਲੋਕਾਂ ਦਾ ਪੈ ਹੀ ਰਿਹਾ। ਲੋਕਾਂ ਦੇ ਮੁੰਡੇ ਤਾਂ ਬਹੁਤ ਪਹਿਲਾਂ ਮਰ ਗਏ, ਤੁਹਾਡੇ ਤੇ ਵੀ ਤਾਂ ਪਹੁੰਚ ਗਿਆ।
ਮਰ ਰਹੇ।
ਅੱਗ ਤਾਂ ਪਹੁੰਚਦੀ ਪਹੁੰਚਦੀ ਹੈ, ਜਿਹੜਾ ਅੱਗ ਲੱਗਦੀ ਹੈ ਉਹ ਤੁਹਾਡੇ ਤੇ ਪਹੁੰਚਦੀ ਪਹੁੰਚਦੀ, ਅੱਜ ਨਹੀਂ ਕੱਲ ਪਹੁੰਚ ਜਾਂਦੇ ਆ।
ਪਹੁੰਚਣੀ ਪਹੁੰਚਣੀ ਹੈ,
ਇਹ ਬਿਲਕੁਲ ਐਕਚੁਅਲੀ ਗ੍ਰਾਫਿਕ ਐਗਜ਼ਾਮਪਲ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਨਾ ਬਚਾ ਸਕੇ, ਔਰ ਔਰ ਜਿਹਦਾ ਜਦੋਂ ਕਿ ਤੁਸੀਂ ਇੰਨੀ ਵੱਡੀ ਪੋਜੀਸ਼ਨ ਤੇ ਸੀ।
ਹੂੰ ਹੂੰ
ਤਾਂ ਇਸ ਕਰਕੇ ਟ੍ਰੈਜਿਕ ਟ੍ਰੈਜਿਕ ਤਾਂ ਹੈ ਹੀ ਮਗਰ ਇਹ ਬੜੀ ਵੱਡੀ ਕਮੈਂਟਰੀ ਹੈ ਸਾਡੇ ਪੰਜਾਬ ਪੁਲਿਸ ਉੱਤੇ।
ਨਹੀਂ, ਇਹ ਹੂੰ ਤੇ ਤੁਸੀਂ ਕੀ ਸਮਝਦੇ ਹੋ, ਜਦੋਂ ਇਹ ਇਹ ਮਤਲਬ ਕਿ ਉੱਨੀ ਸੌ ਪਚਾਸੀ ਬੈਚ ਦੇ ਅਧਿਕਾਰੀ ਨੇ ਤੇ ਇਹ ਕਾਫੀ ਕ੍ਰੈਡਿਟ ਵੀ ਲੈਂਦੇ ਨੇ, ਹੁਣ ਦੀਆਂ ਇੰਟਰਵਿਊਜ਼ 'ਚ ਵੀ ਇਹੀ ਕਹਿ ਰਹੇ ਆ ਕਿ ਮੈਂ ਦੇਸ਼ ਦੀ ਸੇਵਾ ਕੀਤੀ ਹੈ, ਉਹ ਟਫ ਟਾਈਮ ਦੇ ਵਿੱਚ ਅਸੀਂ ਪੁਲਿਸ ਫੋਰਸ ਦੇ ਵਿੱਚ ਰਹੇ ਹਾਂ, ਅਸੀਂ ਜੋ ਵੀ ਕੰਮ ਕੀਤਾ ਦੇਸ਼ ਦੇ ਹਿੱਤ 'ਚ ਕੀਤਾ, ਤਾਂ as a police officer during militancy ਇਹਨਾਂ ਦਾ ਕਿਸ ਕਿਸਮ ਦਾ ਪਿਛੋਕੜ ਰਿਹਾ?
ਜਦੋਂ ਜਦੋਂ ਪੁਲਿਸ ਆਫੀਸਰ ਕਹਿੰਦੇ ਨੇ ਕਿ ਦੇਸ਼ ਦੀ ਸੇਵਾ ਕੀਤੀ ਹੈ, ਪੰਜਾਬ ਦੇ ਜਦੋਂ ਮਤਲਬ ਲੋਕੀ ਇੱਕੋ ਨਿਕਾਲਦੇ ਨੇ ਕਿ ਇਹਨਾਂ ਨੇ ਮੁੰਡੇ ਚੁੱਕ ਕੇ ਮਾਰੇ ਆ।
ਹੂੰ
ਇਹਨਾਂ ਦੀ ਸੇਵਾ ਇਹ ਨਹੀਂ ਕਿ ਤੁਸੀਂ ਐਵੀਡੈਂਸ ਇਕੱਠਾ ਕਰਕੇ ਲੋਕਾਂ ਨੂੰ ਸਜ਼ਾ ਦਵਾਈ ਹੈ, ਪਹੁੰਚਾਓ ਕਿੰਨੇ ਲੋਕਾਂ ਨੂੰ ਸਜ਼ਾ ਦਵਾਈ ਹੈ।
ਹੂੰ
ਇਹ ਜ਼ਰੂਰ ਦੱਸ ਸਕਦੇ ਨੇ, ਜਿੱਦਾਂ ਸੂਬਾ ਸਰਹੰਦ ਕਹਿੰਦਾ ਸੀ ਕਿ ਪਤਾ ਨਹੀਂ ਮੈਂ ਕਿੰਨੇ ਲੋਕਾਂ ਨੂੰ ਮਾਰਿਆ।
ਹੂੰ
ਜੇ ਮਾਰਨਾ ਸੇਵਾ ਹੈ ਤਾਂ ਇਹਨਾਂ ਨੇ ਜ਼ਰੂਰ ਕੀਤੀ ਹੈ, ਮਗਰ ਇਹ ਸੇਵਾ ਨਾਲ ਤੁਹਾਡੇ ਤੇ ਅੰਦਰ ਵੀ ਕੋਈ ਅਸਰ ਹੁੰਦਾ ਤੁਸੀਂ ਵੀ ਮਨੁੱਖਤਾ ਮਾਨਵਤਾ ਤੁਹਾਡੇ ਤੱਕ ਘਟੀ ਜਾਂਦੀ ਹੈ ਜਦੋਂ ਤੁਸੀਂ ਤੁਹਾਨੂੰ ਕਦੀ ਕੋਈ ਐਵੀਡੈਂਸ, ਆਪਾਂ ਕੋਰਟ ਵੀ ਦੇਖਦੇ ਹਾਂ, ਕਿੰਨਾ ਮਰਜ਼ੀ ਸਟਰੋਂਗ ਐਵੀਡੈਂਸ ਹੁੰਦਾ, ਕਈ ਵਾਰੀ ਜਦੋਂ ਤੁਸੀਂ ਉਹਨੂੰ ਮਿਨਿਊਟਲੀ ਐਗਜ਼ਾਮਿਨ ਕਰਦੇ ਹੋ ਤੁਹਾਨੂੰ ਪਤਾ ਲੱਗਦਾ ਕਿ ਬੰਦਾ ਇਨੋਸੈਂਟ ਸੀ।
ਹੂੰ ਜੀ, ਜੀ। ਹੂੰ
ਸੋ ਸ਼ੱਕ ਦੇ ਆਧਾਰ ਤੇ ਪੁਲਿਸ ਪਕੜਦੀ ਹੈ, ਸ਼ੱਕ ਦੇ ਆਧਾਰ ਤੇ ਤੁਸੀਂ ਮਾਰਨਾ ਸ਼ੁਰੂ ਕਰਦੇ ਹੋ, ਉਹਦੀ ਜਿਹੜੇ ਉਹਦਾ ਜਿਹੜਾ ਪਾਪ ਦਾ ਅਸਰ ਹੈ ਉਹ ਹਰ ਜਗ੍ਹਾ ਪਹੁੰਚਦਾ।
ਹੂੰ
ਤੋ ਇਸ ਕਰਕੇ ਇਹ ਕਹਿਣਾ ਕਿ ਮੈਂ ਸੇਵਾ ਕੀਤੀ ਹੈ, ਸਾਨੂੰ ਤਾਂ ਪਤਾ ਕਿੰਨੀ ਕੁ ਸੇਵਾ ਹੋਈ ਹੈ, ਤੁਸੀਂ ਐਕਚੁਅਲੀ ਇੱਕ ਬੀਜ ਬੋਝ ਤੇ, ਜਿਹੜਾ ਆਪਾਂ ਕਹਿੰਦੇ ਨਾ, ਜਿਹੜਾ ਲਿਟਰਲੀ ਜਿਹੜਾ ਜਦੋਂ ਬਹੁਤ ਵੱਡੀਆਂ ਬੇਇਨਸਾਫੀਆਂ ਹੁੰਦੀਆਂ ਤਾਂ ਕੁਝ ਕੁਝ ਲੋਕੀ ਐਕਸਟ੍ਰੀਮ ਡਿਮਾਂਡ ਕਰਦੇ ਨੇ, ਜਿਹਨੂੰ ਆਪਾਂ ਕਹਿੰਦੇ ਖਾਲਿਸਤਾਨ ਦੀ ਐਕਸਟ੍ਰੀਮ ਡਿਮਾਂਡ, ਉਹਦੀ ਜੜ ਖਤਮ ਕਿਉਂ ਨਹੀਂ ਹੋ ਰਹੀ?
ਹੂੰ ਜੀ।
ਇੰਨੀ ਦੇਰ ਦੀ ਖਤਮ ਕਿਉਂ ਨਹੀਂ ਹੋ ਰਹੀ? ਤੁਸੀਂ ਇੰਨੇ ਹਜ਼ਾਰਾਂ ਮੁੰਡਿਆਂ ਨੂੰ ਮਾਰ ਕੇ ਡਿਮਾਂਡ ਆਫ ਖਾਲਿਸਤਾਨ
ਤਾਂ ਮਰ ਨਹੀਂ ਰਹੀ, ਜੀ।
ਉਲਟੀ ਹੋ ਗਈ ਇਹਦਾ ਮਤਲਬ ਹੈ ਕਿ ਜਦੋਂ ਕੋਈ ਵੀ ਸਰਕਾਰ ਜਾਂ ਕੋਈ ਵੀ ਸ਼ਕਤੀ ਜਾਂ ਕੋਈ ਵੀ ਪੁਲਿਸ ਫੋਰਸ ਕੋਸ਼ਿਸ਼ ਕਰਦੀ ਹੈ, ਬਹੁਤ ਵੱਡੀ ਇਨਜਸਟਿਸ ਕਰਦੀ ਹੈ, ਉਹਦਾ ਇੱਕ ਕਾਊਂਟਰ ਰਿਐਕਸ਼ਨ ਹੁੰਦਾ ਹੀ ਹੁੰਦਾ। ਉਹ ਕਾਊਂਟਰ ਰਿਐਕਸ਼ਨ ਨੂੰ ਤੁਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰੋ, ਉਹ ਤੁਸੀਂ ਇੰਨਾ ਸਟਰੋਂਗ ਕਰਤਾ, ਉਹਦੀ ਜੜ ਇੰਨੀ ਸਟਰੋਂਗ ਕਰਤੀ, ਜਿੱਦਾਂ ਡਰੱਗਸ ਦੀ ਜੜ ਸਟਰੋਂਗ ਕਰਤੀ, ਇਦਾਂ ਹੀ ਦੂਸਰੀ ਪੋਲੀਟੀਕਲ ਥਾਟ ਦੀ ਵੀ ਤੁਸੀਂ ਜੜ ਸਟਰੋਂਗ ਕਰਤੀ ਕਿ ਅੱਜ ਨਹੀਂ ਤਾਂ ਹਜ਼ਾਰ ਸਾਲ ਬਾਅਦ ਇਹ ਥਾਟ ਮਰਨਾ ਹੀ ਨਹੀਂ। ਜਿਹੜੀ ਥਾਟ ਮਰਦਾ ਨਹੀਂ, ਉਹ ਕਦੀ ਮੈਨੀਫੈਸਟ ਹੋ ਜਾਂਦਾ।
ਮੈਨੀਫੈਸਟ, ਹਾਂ।
ਤੋ ਇਸ ਕਰਕੇ ਖਤਰਨਾਕ ਹੈ। ਕਿਸੇ ਵੀ ਕਮਿਊਨਿਟੀ ਨੂੰ, ਕਿਸੇ ਵੀ ਲੋਕ ਨੂੰ, ਕਿਸੇ ਪਰਿਵਾਰ ਨੂੰ, ਬੰਦੇ ਨੂੰ ਕਦੀ ਇੰਨਾ ਕਾਰਨਰ ਨਾ ਕਰੋ ਕਿ ਉਸ ਤੇ ਫਿਰ ਉਹਨੂੰ ਲੱਗਦਾ ਕਿ ਹੋਰ ਕੋਈ ਸੋਲੂਸ਼ਨ ਨਹੀਂ ਹੈ ਵਿਦਇਨ ਦਾ ਸਿਸਟਮ ਕੋਈ ਸੋਲੂਸ਼ਨ ਨਹੀਂ।
ਜੀ,
DGP ਵਰਗਾ ਆਫੀਸਰ ਆਪਣੇ ਇਲਾਕੇ ਵਿੱਚ, ਪੰਜਾਬ ਪੁਲਿਸ ਵਰਗੀ ਇਫੈਕਟਿਵ ਪੁਲਿਸ ਫੋਰਸ ਜੇ ਡਰੱਗ ਨਹੀਂ ਨਾ ਖਤਮ ਕਰ ਸਕਦੀ, ਤਾਂ ਇੱਕੋ ਮਤਲਬ ਹੈ ਕਿ ਉਹ ਪਾਰਟਨਰ ਹੈ।
ਨਹੀਂ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਖੁਦ ਕਿਹਾ, ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਹੁਣ ਮੀਡੀਆ ਦੇ ਵਿੱਚ ਉਹਨਾਂ ਦੇ ਬਿਆਨ ਆਏ ਨੇ ਮੁਹੰਮਦ ਮੁਸਤਫਾ ਦੇ, ਕਿ ਜੀ ਮੇਰਾ ਬੇਟਾ ਤਾਂ ਡਰੱਗਸ ਦੇ ਨਾਲ ਮੁਬਤਲਾ ਸੀ ਪਿਛਲੇ ਅਠਾਰਾਂ ਸਾਲ ਤੋਂ, ਤੇ ਉਸ ਦੇ ਦੌਰਾਨ ਉਹਨਾਂ ਨੇ ਸਰਵਿਸ ਵੀ ਕੀਤੀ ਹੈ, ਦੋ ਹਜ਼ਾਰ ਇੱਕੀ 'ਚ ਰਿਟਾਇਰ ਹੋਏ ਨੇ, DGP ਦੇ ਅਹੁਦੇ ਤੱਕ ਉਹ ਪਹੁੰਚੇ ਨੇ। ਤੇ ਤੁਹਾਨੂੰ ਲੱਗਦਾ ਵੀ ਇਸ ਜਦੋਂ ਘਰ ਦੇ ਵਿੱਚ ਹੀ ਇਦਾਂ ਦੀ ਇੱਕ ਸਮੱਸਿਆ ਨਾਲ ਜੂਝ ਰਹੇ ਸੀ, ਉਹਦੇ ਬਾਵਜੂਦ ਉਹਨਾਂ ਦੀ ਇਫੈਕਟਿਵਨੈਸ ਰਹੀ ਡਰੱਗ ਕਰਟੇਲਮੈਂਟ ਦੇ ਵਿੱਚ?
ਉਹੀ ਤਾਂ ਅਫਸੋਸ ਹੈ। ਤੁਹਾਨੂੰ ਪਰਸਨਲ ਨੌਲੇਜ ਹੈ ਕਿ ਤੁਹਾਡੇ ਬੱਚੇ ਨੂੰ ਡਰੱਗ ਪਹੁੰਚ ਰਹੇ ਨੇ, ਤੁਹਾਨੂੰ ਪਰਸਨਲ ਨੌਲੇਜ ਹੈ ਕਿ ਡਰੱਗ ਮਾਫੀਆ ਆਪਰੇਟ ਕਰ ਰਿਹਾ, ਡਰੱਗ ਵਿਕ ਰਹੇ ਨੇ, ਉਸ ਦੇ ਬਾਵਜੂਦ ਤੁਸੀਂ ਐਜ਼ ਐਨ ਹਾਈਐਸਟ ਲੈਵਲ ਤੇ ਰੋਕ ਨਾ ਪਾਏ ਜਾਂ ਰੋਕਿਆ ਨਹੀਂ।
ਹੂੰ
ਇਹਦਾ ਮਤਲਬ ਜਾਂ ਤਾਂ ਸਿਸਟਮ ਇੰਨਾ ਕਰਪਟ ਹੋ ਚੁੱਕਿਆ ਕਿ ਤੁਸੀਂ ਵੀ ਉਹਦਾ ਫਾਇਦਾ ਉਠਾ ਰਹੇ ਹੋ ਕਿਉਂਕਿ ਪੁਲਿਸ ਆਫਸਰ ਦੀਆਂ ਬਦਲੀਆਂ, ਪੁਲਿਸ ਆਫਸਰ ਦੀਆਂ ਅਪਾਇੰਟਮੈਂਟਸ, ਪੁਲਿਸ ਆਫਸਰ ਦੀਆਂ ਸਿਲੈਕਸ਼ਨਾਂ ਜੇ ਡਰੱਗ ਮਨੀ ਨਾਲ ਜਨਰੇਟ ਹੋ ਰਹੀਆਂ ਨੇ, ਡਰੱਗ ਮਨੀ ਉਹਨੂੰ ਉਹਨੂੰ ਕਰਕੇ ਤੁਹਾਨੂੰ ਟ੍ਰਾਂਸਫਰ ਲਿਆ ਰਹੀਆਂ, ਅਪਾਇੰਟਮੈਂਟ ਦੇ ਰਹੀਆਂ, ਕਿਉਂਕਿ ਡਾਇਰੈਕਟਰ ਵਿਜੀਲੈਂਸ ਵੀ ਰਹੇ, ਡਾਇਰੈਕਟਰ ਵਿਜੀਲੈਂਸ ਵੀ ਰਹੇ ਉਹਨਾਂ ਦੇ ਫਾਦਰ।
ਜੀ,
ਤੇ ਜੇ ਇਸ ਲੈਵਲ ਤੇ ਵੀ ਤੁਸੀਂ ਡਰੱਗ ਨੂੰ ਰੋਕ ਨਾ ਪਾਏ ਪੰਜਾਬ ਵਿੱਚ, ਫਿਰ ਤਾਂ ਹੈ ਕਿ ਫਿਰ ਤਾਂ ਹੈ ਕਿ ਪੁਲਿਸ ਫੋਰਸ ਦਾ ਫਾਇਦਾ ਵੀ ਕੋਈ ਨਹੀਂ, ਔਰ ਪੁਲਿਸ ਫੋਰਸ ਫਿਰ ਕਾਹਦੇ ਲਈ ਹੈ?
ਹੂੰ
ਔਰ ਫਿਰ ਉਹਦਾ ਉਹਦਾ ਅਸਲੀ ਅਸਰ ਲੋਕਾਂ ਦਾ ਪੈ ਹੀ ਰਿਹਾ। ਲੋਕਾਂ ਦੇ ਮੁੰਡੇ ਤਾਂ ਬਹੁਤ ਪਹਿਲਾਂ ਮਰ ਗਏ, ਤੁਹਾਡੇ ਤੇ ਵੀ ਤਾਂ ਪਹੁੰਚ ਗਿਆ।
ਮਰ ਰਹੇ।
ਅੱਗ ਤਾਂ ਪਹੁੰਚਦੀ ਪਹੁੰਚਦੀ ਹੈ, ਜਿਹੜਾ ਅੱਗ ਲੱਗਦੀ ਹੈ ਉਹ ਤੁਹਾਡੇ ਤੇ ਪਹੁੰਚਦੀ ਪਹੁੰਚਦੀ ਅੱਜ ਨਹੀਂ ਕੱਲ ਪਹੁੰਚ ਜਾਂਦੇ ਆ।
ਪਹੁੰਚਣੀ ਪਹੁੰਚਣੀ ਹੈ,
ਇਹ ਬਿਲਕੁਲ ਐਕਚੁਅਲੀ ਗ੍ਰਾਫਿਕ ਐਗਜ਼ਾਮਪਲ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਨਾ ਬਚਾ ਸਕੇ, ਔਰ ਔਰ ਜਿਹਦਾ ਜਦੋਂ ਕਿ ਤੁਸੀਂ ਇੰਨੀ ਵੱਡੀ ਪੋਜੀਸ਼ਨ ਤੇ ਸੀ।
ਹੂੰ ਹੂੰ
ਤਾਂ ਇਸ ਕਰਕੇ ਟ੍ਰੈਜਿਕ ਟ੍ਰੈਜਿਕ ਤਾਂ ਹੈ ਹੀ, ਮਗਰ ਇਹ ਬੜੀ ਵੱਡੀ ਕਮੈਂਟਰੀ ਹੈ ਸਾਡੇ ਪੰਜਾਬ ਪੁਲਿਸ ਉੱਤੇ।
ਨਹੀਂ ਇਹ ਹੂੰ ਤੇ ਤੁਸੀਂ ਕੀ ਸਮਝਦੇ ਹੋ, ਜਦੋਂ ਇਹ ਇਹ ਮਤਲਬ ਕਿ ਉੱਨੀ ਸੌ ਪਚਾਸੀ ਬੈਚ ਦੇ ਅਧਿਕਾਰੀ ਨੇ ਤੇ ਇਹ ਕਾਫੀ ਕ੍ਰੈਡਿਟ ਵੀ ਲੈਂਦੇ ਨੇ, ਹੁਣ ਦੀਆਂ ਇੰਟਰਵਿਊਜ਼ 'ਚ ਵੀ ਇਹੀ ਕਹਿ ਰਹੇ ਆ ਕਿ ਮੈਂ ਦੇਸ਼ ਦੀ ਸੇਵਾ ਕੀਤੀ ਹੈ, ਉਹ ਟਫ ਟਾਈਮ ਦੇ ਵਿੱਚ ਅਸੀਂ ਪੁਲਿਸ ਫੋਰਸ ਦੇ ਵਿੱਚ ਰਹੇ ਹਾਂ, ਅਸੀਂ ਜੋ ਵੀ ਕੰਮ ਕੀਤਾ, ਦੇਸ਼ ਦੇ ਹਿੱਤ 'ਚ ਕੀਤਾ, ਤਾਂ as a police officer during militancy ਇਹਨਾਂ ਦਾ ਕਿਸ ਕਿਸਮ ਦਾ ਪਿਛੋਕੜ ਰਿਹਾ?
ਜਦੋਂ ਜਦੋਂ ਪੁਲਿਸ ਆਫੀਸਰ ਕਹਿੰਦੇ ਨੇ ਕਿ ਦੇਸ਼ ਦੀ ਸੇਵਾ ਕੀਤੀ ਹੈ, ਪੰਜਾਬ ਦੇ ਜਦੋਂ ਮਤਲਬ ਲੋਕੀ ਇੱਕੋ ਹੀ ਨਿਕਾਲਦੇ ਨੇ ਕਿ ਇਹਨਾਂ ਨੇ ਮੁੰਡੇ ਚੁੱਕ ਕੇ ਮਾਰੇ ਆ।
ਹੂੰ
ਇਹਨਾਂ ਦੀ ਸੇਵਾ ਇਹ ਨਹੀਂ ਕਿ ਤੁਸੀਂ ਐਵੀਡੈਂਸ ਇਕੱਠਾ ਕਰਕੇ ਲੋਕਾਂ ਨੂੰ ਸਜ਼ਾ ਦਵਾਈ ਹੈ, ਪਹੁੰਚਾਓ ਕਿੰਨੇ ਲੋਕਾਂ ਨੂੰ ਸਜ਼ਾ ਦਵਾਈ ਹੈ।
ਹੂੰ
ਇਹ ਜ਼ਰੂਰ ਦੱਸ ਸਕਦੇ ਨੇ, ਜਿੱਦਾਂ ਸੂਬਾ ਸਰਹੰਦ ਕਹਿੰਦਾ ਸੀ ਕਿ ਪਤਾ ਨਹੀਂ ਮੈਂ ਕਿੰਨੇ ਲੋਕਾਂ ਨੂੰ ਮਾਰਿਆ।
ਹੂੰ
ਜੇ ਮਾਰਨਾ ਸੇਵਾ ਹੈ ਤਾਂ ਇਹਨਾਂ ਨੇ ਜ਼ਰੂਰ ਕੀਤੀ ਹੈ, ਮਗਰ ਇਹ ਸੇਵਾ ਨਾਲ ਤੁਹਾਡੇ ਤੇ ਅੰਦਰ ਵੀ ਕੋਈ ਅਸਰ ਹੁੰਦਾ ਤੁਸੀਂ ਵੀ ਮਨੁੱਖਤਾ, ਮਾਨਵਤਾ ਤੁਹਾਡੇ ਤੱਕ ਘਟੀ ਜਾਂਦੀ ਹੈ।
ਹੂੰ ਜੀ। ਜੀ।
ਜਦੋਂ ਤੁਸੀਂ ਤੁਹਾਨੂੰ ਕਦੀ ਕੋਈ ਐਵੀਡੈਂਸ, ਆਪਾਂ ਕੋਰਟ ਵੀ ਦੇਖਦੇ ਹਾਂ, ਕਿੰਨਾ ਮਰਜ਼ੀ ਸਟਰੋਂਗ ਐਵੀਡੈਂਸ ਹੁੰਦਾ, ਕਈ ਵਾਰੀ ਜਦੋਂ ਤੁਸੀਂ ਉਹਨੂੰ ਮਿਨਿਊਟਲੀ ਐਗਜ਼ਾਮਿਨ ਕਰਦੇ ਹੋ, ਤੁਹਾਨੂੰ ਪਤਾ ਲੱਗਦਾ ਕਿ ਬੰਦਾ ਇਨੋਸੈਂਟ ਸੀ।
ਹੂੰ
ਸੋ ਸ਼ੱਕ ਦੇ ਆਧਾਰ ਤੇ ਪੁਲਿਸ ਪਕੜਦੀ ਹੈ, ਸ਼ੱਕ ਦੇ ਆਧਾਰ ਤੇ ਤੁਸੀਂ ਮਾਰਨਾ ਸ਼ੁਰੂ ਕਰਦੇ ਹੋ, ਉਹਦੀ ਜਿਹੜੇ ਉਹਦਾ ਜਿਹੜਾ ਪਾਪ ਦਾ ਅਸਰ ਹੈ, ਉਹ ਹਰ ਜਗ੍ਹਾ ਪਹੁੰਚਦਾ।
ਹੂੰ
ਤੋ ਇਸ ਕਰਕੇ ਇਹ ਕਹਿਣਾ ਕਿ ਮੈਂ ਸੇਵਾ ਕੀਤੀ ਹੈ, ਸਾਨੂੰ ਤਾਂ ਪਤਾ ਕਿੰਨੀ ਕੁ ਸੇਵਾ ਹੋਈ ਹੈ।
ਹੂੰ
ਤੁਸੀਂ ਐਕਚੁਅਲੀ ਇੱਕ ਬੀਜ ਬੋਝ ਤੇ ਜਿਹੜਾ ਆਪਾਂ ਕਹਿੰਦੇ ਨਾ, ਜਿਹੜਾ ਲਿਟਰਲੀ ਜਿਹੜਾ ਜਦੋਂ ਬਹੁਤ ਵੱਡੀਆਂ ਬੇਇਨਸਾਫੀਆਂ ਹੁੰਦੀਆਂ ਤਾਂ ਕੁਝ ਕੁਝ ਲੋਕੀ ਐਕਸਟ੍ਰੀਮ ਡਿਮਾਂਡ ਕਰਦੇ ਨੇ, ਜਿਹਨੂੰ ਆਪਾਂ ਕਹਿੰਦੇ ਖਾਲਿਸਤਾਨ ਦੀ ਐਕਸਟ੍ਰੀਮ ਡਿਮਾਂਡ, ਉਹਦੀ ਜੜ ਖਤਮ ਕਿਉਂ ਨਹੀਂ ਹੋ ਰਹੀ?
ਹੂੰ ਜੀ।
ਇੰਨੀ ਦੇਰ ਦੀ ਖਤਮ ਕਿਉਂ ਨਹੀਂ ਹੋ ਰਹੀ? ਤੁਸੀਂ ਇੰਨੇ ਹਜ਼ਾਰਾਂ ਮੁੰਡਿਆਂ ਨੂੰ ਮਾਰ ਕੇ ਡਿਮਾਂਡ ਆਫ ਖਾਲਿਸਤਾਨ
ਤਾਂ ਮਰ ਨਹੀਂ ਰਹੀ, ਹੂੰ ਜੀ।
ਉਲਟੀ ਹੋ ਗਈ। ਇਹਦਾ ਮਤਲਬ ਹੈ ਕਿ ਜਦੋਂ ਕੋਈ ਵੀ ਸਰਕਾਰ ਜਾਂ ਕੋਈ ਵੀ ਸ਼ਕਤੀ ਜਾਂ ਕੋਈ ਵੀ ਪੁਲਿਸ ਫੋਰਸ ਕੋਸ਼ਿਸ਼ ਕਰਦੀ ਹੈ, ਬਹੁਤ ਵੱਡੀ ਇਨਜਸਟਿਸ ਕਰਦੀ ਹੈ, ਉਹਦਾ ਇੱਕ ਕਾਊਂਟਰ ਰਿਐਕਸ਼ਨ ਹੁੰਦਾ ਹੀ ਹੁੰਦਾ।
ਹੂੰ
ਉਹ ਕਾਊਂਟਰ ਰਿਐਕਸ਼ਨ ਨੂੰ ਤੁਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰੋ, ਉਹ ਤੁਸੀਂ ਇੰਨਾ ਸਟਰੋਂਗ ਕਰਤਾ, ਉਹਦੀ ਜੜ ਇੰਨੀ ਸਟਰੋਂਗ ਕਰਤੀ, ਜਿੱਦਾਂ ਡਰੱਗਸ ਦੀ ਜੜ ਸਟਰੋਂਗ ਕਰਤੀ, ਇਦਾਂ ਹੀ ਦੂਸਰੀ ਪੋਲੀਟੀਕਲ ਥਾਟ ਦੀ ਵੀ ਤੁਸੀਂ ਜੜ ਸਟਰੋਂਗ ਕਰਤੀ ਕਿ ਅੱਜ ਨਹੀਂ ਤਾਂ ਹਜ਼ਾਰ ਸਾਲ ਬਾਅਦ ਇਹ ਥਾਟ ਮਰਨਾ ਹੀ ਨਹੀਂ।
ਹੂੰ
ਜਿਹੜੀ ਥਾਟ ਮਰਦਾ ਨਹੀਂ, ਉਹ ਕਦੀ ਮੈਨੀਫੈਸਟ ਹੋ ਜਾਂਦਾ।
ਮੈਨੀਫੈਸਟ, ਹਾਂ।
ਤੋ ਇਸ ਕਰਕੇ ਖਤਰਨਾਕ ਹੈ। ਕਿਸੇ ਵੀ ਕਮਿਊਨਿਟੀ ਨੂੰ, ਕਿਸੇ ਵੀ ਲੋਕ ਨੂੰ, ਕਿਸੇ ਪਰਿਵਾਰ ਨੂੰ, ਬੰਦੇ ਨੂੰ ਕਦੀ ਇੰਨਾ ਕਾਰਨਰ ਨਾ ਕਰੋ ਕਿ ਉਸ ਤੇ ਫਿਰ ਉਹਨੂੰ ਲੱਗਦਾ ਕਿ ਹੋਰ ਕੋਈ ਸੋਲੂਸ਼ਨ ਨਹੀਂ ਹੈ ਵਿਦਇਨ ਦਾ ਸਿਸਟਮ ਕੋਈ ਸੋਲੂਸ਼ਨ ਨਹੀਂ।
ਜੀ।
DGP ਵਰਗਾ ਆਫੀਸਰ ਆਪਣੇ ਇਲਾਕੇ ਵਿੱਚ, ਪੰਜਾਬ ਪੁਲਿਸ ਵਰਗੀ ਇਫੈਕਟਿਵ ਪੁਲਿਸ ਫੋਰਸ ਜੇ ਡਰੱਗ ਨਹੀਂ ਨਾ ਖਤਮ ਕਰ ਸਕਦੀ, ਤਾਂ ਇੱਕੋ ਮਤਲਬ ਹੈ ਕਿ ਉਹ ਪਾਰਟਨਰ ਹੈ।
ਹੂੰ ਨਹੀਂ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਖੁਦ ਕਿਹਾ, ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਹੁਣ ਮੀਡੀਆ ਦੇ ਵਿੱਚ ਉਹਨਾਂ ਦੇ ਬਿਆਨ ਆਏ ਨੇ ਮੁਹੰਮਦ ਮੁਸਤਫਾ ਦੇ, ਕਿ ਮੇ ਜੀ ਮੇਰਾ ਬੇਟਾ ਤਾਂ ਡਰੱਗ ਦੇ ਨਾਲ ਮੁਬਤਲਾ ਸੀ ਪਿਛਲੇ ਅਠਾਰਾਂ ਸਾਲ ਤੋਂ, ਤੇ ਉਸ ਦੇ ਦੌਰਾਨ ਉਹਨਾਂ ਨੇ ਸਰਵਿਸ ਵੀ ਕੀਤੀ ਹੈ, ਦੋ ਹਜ਼ਾਰ ਇੱਕੀ 'ਚ ਰਿਟਾਇਰ ਹੋਏ ਨੇ, DGP ਦੇ ਅਹੁਦੇ ਤੱਕ ਉਹ ਪਹੁੰਚੇ ਨੇ। ਤੇ ਤੁਹਾਨੂੰ ਲੱਗਦਾ ਵੀ ਇਸ ਜਦੋਂ ਘਰ ਦੇ ਵਿੱਚ ਹੀ ਇਦਾਂ ਦੀ ਇੱਕ ਸਮੱਸਿਆ ਨਾਲ ਜੂਝ ਰਹੇ ਸੀ, ਉਹਦੇ ਬਾਵਜੂਦ ਉਹਨਾਂ ਦੀ ਇਫੈਕਟਿਵਨੈਸ ਰਹੀ ਡਰੱਗ ਕਰਟੇਲਮੈਂਟ ਦੇ ਵਿੱਚ?
ਉਹੀ ਤਾਂ ਅਫਸੋਸ ਹੈ। ਤੁਹਾਨੂੰ ਪਰਸਨਲ ਨੌਲੇਜ ਹੈ ਕਿ ਤੁਹਾਡੇ ਬੱਚੇ ਨੂੰ ਡਰੱਗ ਪਹੁੰਚ ਰਹੇ ਨੇ, ਤੁਹਾਨੂੰ ਪਰਸਨਲ ਨੌਲੇਜ ਹੈ ਕਿ ਡਰੱਗ ਮਾਫੀਆ ਆਪਰੇਟ ਕਰ ਰਿਹਾ, ਡਰੱਗ ਵਿਕ ਰਹੇ ਨੇ, ਉਸ ਦੇ ਬਾਵਜੂਦ ਤੁਸੀਂ ਐਜ਼ ਐਨ ਹਾਈਐਸਟ ਲੈਵਲ ਤੇ ਰੋਕ ਨਾ ਪਾਏ ਜਾਂ ਰੋਕਿਆ ਨਹੀਂ, ਇਹਦਾ ਮਤਲਬ ਜਾਂ ਤਾਂ ਸਿਸਟਮ ਇੰਨਾ ਕਰਪਟ ਹੋ ਚੁੱਕਿਆ ਕਿ ਤੁਸੀਂ ਵੀ ਉਹਦਾ ਫਾਇਦਾ ਉਠਾ ਰਹੇ ਹੋ ਕਿਉਂਕਿ ਪੁਲਿਸ ਆਫਸਰ ਦੀਆਂ ਬਦਲੀਆਂ, ਪੁਲਿਸ ਆਫਸਰ ਦੀਆਂ ਅਪਾਇੰਟਮੈਂਟਸ, ਪੁਲਿਸ ਆਫਸਰ ਦੀਆਂ ਸਿਲੈਕਸ਼ਨਾਂ ਜੇ ਡਰੱਗ ਮਨੀ ਨਾਲ ਜਨਰੇਟ ਹੋ ਰਹੀਆਂ ਨੇ, ਡਰੱਗ ਮਨੀ ਉਹਨੂੰ ਉਹਨੂੰ ਕਰਕੇ ਤੁਹਾਨੂੰ ਟ੍ਰਾਂਸਫਰ ਲਿਆ ਰਹੀਆਂ, ਅਪਾਇੰਟਮੈਂਟ ਦੇ ਰਹੀਆਂ, ਕਿਉਂਕਿ ਡਾਇਰੈਕਟਰ ਵਿਜੀਲੈਂਸ ਵੀ ਰਹੇ, ਡਾਇਰੈਕਟਰ ਵਿਜੀਲੈਂਸ ਵੀ ਰਹੇ ਉਹਨਾਂ ਦੇ ਫਾਦਰ।
ਹੂੰ ਜੀ,
ਤੇ ਜੇ ਇਸ ਲੈਵਲ ਤੇ ਵੀ ਤੁਸੀਂ ਡਰੱਗ ਨੂੰ ਰੋਕ ਨਾ ਪਾਏ ਪੰਜਾਬ ਵਿੱਚ, ਫਿਰ ਤਾਂ ਹੈ ਕਿ ਫਿਰ ਤਾਂ ਹੈ ਕਿ ਪੁਲਿਸ ਫੋਰਸ ਦਾ ਫਾਇਦਾ ਵੀ ਕੋਈ ਨਹੀਂ, ਔਰ ਪੁਲਿਸ ਫੋਰਸ ਫਿਰ ਕਾਹਦੇ ਲਈ ਹੈ?
ਹੂੰ
ਔਰ ਫਿਰ ਉਹਦਾ ਉਹਦਾ ਅਸਲੀ ਅਸਰ ਲੋਕਾਂ ਦਾ ਪੈ ਹੀ ਰਿਹਾ। ਲੋਕਾਂ ਦੇ ਮੁੰਡੇ ਤਾਂ ਬਹੁਤ ਪਹਿਲਾਂ ਮਰ ਗਏ, ਤੁਹਾਡੇ ਤੇ ਵੀ ਤਾਂ ਪਹੁੰਚ ਗਿਆ।
ਮਰ ਰਹੇ।
ਅੱਗ ਤਾਂ ਪਹੁੰਚਦੀ ਪਹੁੰਚਦੀ ਹੈ, ਜਿਹੜਾ ਅੱਗ ਲੱਗਦੀ ਹੈ ਉਹ ਤੁਹਾਡੇ ਤੇ ਪਹੁੰਚਦੀ ਪਹੁੰਚਦੀ, ਅੱਜ ਨਹੀਂ ਕੱਲ ਪਹੁੰਚ ਜਾਂਦੇ ਆ।
ਪਹੁੰਚਣੀ ਪਹੁੰਚਣੀ,
ਇਹ ਬਿਲਕੁਲ ਐਕਚੁਅਲੀ ਗ੍ਰਾਫਿਕ ਐਗਜ਼ਾਮਪਲ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਨਾ ਬਚਾ ਸਕੇ ਔਰ ਔਰ ਜਿਹਦਾ ਜਦੋਂ ਕਿ ਤੁਸੀਂ ਇੰਨੀ ਵੱਡੀ ਪੋਜੀਸ਼ਨ ਤੇ ਸੀ।
ਹੂੰ ਹੂੰ
ਤਾਂ ਇਸ ਕਰਕੇ ਟ੍ਰੈਜਿਕ ਟ੍ਰੈਜਿਕ ਤਾਂ ਹੈ ਹੀ ਮਗਰ ਇਹ ਬੜੀ ਵੱਡੀ ਕਮੈਂਟਰੀ ਹੈ ਸਾਡੇ ਪੰਜਾਬ ਪੁਲਿਸ ਉੱਤੇ।
ਨਹੀਂ ਇਹ, ਹੂੰ ਤੇ ਤੁਸੀਂ ਕੀ ਸਮਝਦੇ ਹੋ, ਜਦੋਂ ਇਹ ਇਹ ਮਤਲਬ ਕਿ ਉੱਨੀ ਸੌ ਪਚਾਸੀ ਬੈਚ ਦੇ ਅਧਿਕਾਰੀ ਨੇ ਤੇ ਇਹ ਕਾਫੀ ਕ੍ਰੈਡਿਟ ਵੀ ਲੈਂਦੇ ਨੇ, ਹੁਣ ਦੀਆਂ ਇੰਟਰਵਿਊਜ਼ 'ਚ ਵੀ ਇਹੀ ਕਹਿ ਰਹੇ ਆ ਕਿ ਮੈਂ ਦੇਸ਼ ਦੀ ਸੇਵਾ ਕੀਤੀ ਹੈ, ਉਹ ਟਫ ਟਾਈਮ ਦੇ ਵਿੱਚ ਅਸੀਂ ਪੁਲਿਸ ਫੋਰਸ ਦੇ ਵਿੱਚ ਰਹੇ ਹਾਂ, ਅਸੀਂ ਜੋ ਵੀ ਕੰਮ ਕੀਤਾ ਦੇਸ਼ ਦੇ ਹਿੱਤ 'ਚ ਕੀਤਾ, ਤਾਂ as a police officer during militancy ਇਹਨਾਂ ਦਾ ਕਿਸ ਕਿਸਮ ਦਾ ਪਿਛੋਕੜ ਰਿਹਾ?
ਜਦੋਂ ਜਦੋਂ ਪੁਲਿਸ ਆਫੀਸਰ ਕਹਿੰਦੇ ਨੇ ਕਿ ਦੇਸ਼ ਦੀ ਸੇਵਾ ਕੀਤੀ ਹੈ, ਪੰਜਾਬ ਦੇ ਜਦੋਂ ਮਤਲਬ ਲੋਕੀ ਇੱਕੋ ਹੀ ਨਿਕਾਲਦੇ ਨੇ ਕਿ ਇਹਨਾਂ ਨੇ ਮੁੰਡੇ ਚੁੱਕ ਕੇ ਮਾਰੇ ਹੈ।
ਹੂੰ
ਇਹਨਾਂ ਦੀ ਸੇਵਾ ਇਹ ਨਹੀਂ ਕਿ ਤੁਸੀਂ ਐਵੀਡੈਂਸ ਇਕੱਠਾ ਕਰਕੇ ਲੋਕਾਂ ਨੂੰ ਸਜ਼ਾ ਦਵਾਈ ਹੈ, ਬਚਾਓ ਕਿੰਨੇ ਲੋਕਾਂ ਨੂੰ ਸਜ਼ਾ ਦਵਾਈ ਹੈ।
ਹੂੰ
ਇਹ ਜ਼ਰੂਰ ਦੱਸ ਸਕਦੇ ਨੇ, ਜਿੱਦਾਂ ਸੂਬਾ ਸਰਹੰਦ ਕਹਿੰਦਾ ਸੀ ਕਿ ਪਤਾ ਨਹੀਂ ਮੈਂ ਕਿੰਨੇ ਲੋਕਾਂ ਨੂੰ ਮਾਰਿਆ।
ਹੂੰ
ਜੇ ਮਾਰਨਾ ਸੇਵਾ ਹੈ ਤਾਂ ਇਹਨਾਂ ਨੇ ਜ਼ਰੂਰ ਕੀਤੀ ਹੈ, ਮਗਰ ਇਹ ਸੇਵਾ ਨਾਲ ਤੁਹਾਡੇ ਤੇ ਅੰਦਰ ਵੀ ਕੋਈ ਅਸਰ ਹੁੰਦਾ ਤੁਸੀਂ ਵੀ ਮਨੁੱਖਤਾ ਮਾਨਵਤਾ ਤੁਹਾਡੇ ਤੱਕ ਘਟੀ ਜਾਂਦੀ ਹੈ ਜਦੋਂ ਤੁਸੀਂ ਤੁਹਾਨੂੰ ਕਦੀ ਕੋਈ ਐਵੀਡੈਂਸ, ਆਪਾਂ ਕੋਰਟ ਵੀ ਦੇਖਦੇ ਹਾਂ, ਕਿੰਨਾ ਮਰਜ਼ੀ ਸਟਰੋਂਗ ਐਵੀਡੈਂਸ ਹੁੰਦਾ, ਕਈ ਵਾਰੀ ਜਦੋਂ ਤੁਸੀਂ ਉਹਨੂੰ ਮਿਨਿਊਟਲੀ ਐਗਜ਼ਾਮਿਨ ਕਰਦੇ ਹੋ ਤੁਹਾਨੂੰ ਪਤਾ ਲੱਗਦਾ ਕਿ ਬੰਦਾ ਇਨੋਸੈਂਟ ਸੀ।
ਹੂੰ ਜੀ, ਜੀ। ਹੂੰ
ਸੋ ਸ਼ੱਕ ਦੇ ਆਧਾਰ ਤੇ ਪੁਲਿਸ ਪਕੜਦੀ ਹੈ, ਸ਼ੱਕ ਦੇ ਆਧਾਰ ਤੇ ਤੁਸੀਂ ਮਾਰਨਾ ਸ਼ੁਰੂ ਕਰਦੇ ਹੋ, ਉਹਦੀ ਜਿਹੜੇ ਉਹਦਾ ਜਿਹੜਾ ਪਾਪ ਦਾ ਅਸਰ ਹੈ ਉਹ ਹਰ ਜਗ੍ਹਾ ਪਹੁੰਚਦਾ।
ਹੂੰ
ਤੋ ਇਸ ਕਰਕੇ ਇਹ ਕਹਿਣਾ ਕਿ ਮੈਂ ਸੇਵਾ ਕੀਤੀ ਹੈ, ਸਾਨੂੰ ਤਾਂ ਪਤਾ ਕਿੰਨੀ ਕੁ ਸੇਵਾ ਹੋਈ ਹੈ।
ਹੂੰ
ਤੁਸੀਂ ਐਕਚੁਅਲੀ ਇੱਕ ਬੀਜ ਬੋਝ ਤੇ ਜਿਹੜਾ ਆਪਾਂ ਕਹਿੰਦੇ ਨਾ, ਜਿਹੜਾ ਲਿਟਰਲੀ ਜਿਹੜਾ ਜਦੋਂ ਬਹੁਤ ਵੱਡੀਆਂ ਬੇਇਨਸਾਫੀਆਂ ਹੁੰਦੀਆਂ ਤਾਂ ਕੁਝ ਕੁਝ ਲੋਕੀ ਐਕਸਟ੍ਰੀਮ ਡਿਮਾਂਡ ਕਰਦੇ ਨੇ, ਜਿਹਨੂੰ ਆਪਾਂ ਕਹਿੰਦੇ ਖਾਲਿਸਤਾਨ ਦੀ ਐਕਸਟ੍ਰੀਮ ਡਿਮਾਂਡ, ਉਹਦੀ ਜੜ ਖਤਮ ਕਿਉਂ ਨਹੀਂ ਹੋ ਰਹੀ ਇੰਨੀ ਦੇਰ ਦੀ ਖਤਮ ਕਿਉਂ ਨਹੀਂ ਹੋ ਰਹੀ?
ਹੂੰ ਜੀ?
ਤੁਸੀਂ ਇੰਨੇ ਹਜ਼ਾਰਾਂ ਮੁੰਡਿਆਂ ਨੂੰ ਮਾਰ ਕੇ ਡਿਮਾਂਡ ਆਫ ਖਾਲਿਸਤਾਨ
ਤਾਂ ਮਰ ਨਹੀਂ ਰਹੀ, ਹੂੰ ਜੀ।
ਉਲਟੀ ਹੋ ਗਈ ਇਹਦਾ ਮਤਲਬ ਹੈ ਕਿ ਜਦੋਂ ਕੋਈ ਵੀ ਸਰਕਾਰ ਜਾਂ ਕੋਈ ਵੀ ਸ਼ਕਤੀ ਜਾਂ ਕੋਈ ਵੀ ਪੁਲਿਸ ਫੋਰਸ ਕੋਸ਼ਿਸ਼ ਕਰਦੀ ਹੈ, ਬਹੁਤ ਵੱਡੀ ਇਨਜਸਟਿਸ ਕਰਦੀ ਹੈ, ਉਹਦਾ ਇੱਕ ਕਾਊਂਟਰ ਰਿਐਕਸ਼ਨ ਹੁੰਦਾ ਹੀ ਹੁੰਦਾ। ਉਹ ਕਾਊਂਟਰ ਰਿਐਕਸ਼ਨ ਨੂੰ ਤੁਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰੋ, ਉਹ ਤੁਸੀਂ ਇੰਨਾ ਸਟਰੋਂਗ ਕਰਤਾ, ਉਹਦੀ ਜੜ ਇੰਨੀ ਸਟਰੋਂਗ ਕਰਤੀ, ਜਿੱਦਾਂ ਡਰੱਗਸ ਦੀ ਜੜ ਸਟਰੋਂਗ ਕਰਤੀ, ਇਦਾਂ ਹੀ ਦੂਸਰੀ ਪੋਲੀਟੀਕਲ ਥਾਟ ਦੀ ਵੀ ਤੁਸੀਂ ਜੜ ਸਟਰੋਂਗ ਕਰਤੀ।
ਕਿ ਅੱਜ ਨਹੀਂ ਤਾਂ ਹਜ਼ਾਰ ਸਾਲ ਬਾਅਦ ਇਹ ਥਾਟ ਮਰਨਾ ਹੀ ਨਹੀਂ। ਜਿਹੜੀ ਥਾਟ ਮਰਦਾ ਨਹੀਂ, ਉਹ ਕਦੀ ਮੈਨੀਫੈਸਟ ਹੋ ਜਾਂਦਾ।
ਮੈਨੀਫੈਸਟ, ਹਾਂ।
ਤੋ ਇਸ ਕਰਕੇ ਖਤਰਨਾਕ ਹੈ। ਕਿਸੇ ਵੀ ਕਮਿਊਨਿਟੀ ਨੂੰ, ਕਿਸੇ ਵੀ ਲੋਕ ਨੂੰ, ਕਿਸੇ ਪਰਿਵਾਰ ਨੂੰ, ਬੰਦੇ ਨੂੰ ਕਦੀ ਇੰਨਾ ਕਾਰਨਰ ਨਾ ਕਰੋ ਕਿ ਉਸ ਤੇ ਫਿਰ ਉਹਨੂੰ ਲੱਗਦਾ ਕਿ ਹੋਰ ਕੋਈ ਸੋਲੂਸ਼ਨ ਨਹੀਂ ਹੈ ਵਿਦਇਨ ਦਾ ਸਿਸਟਮ ਕੋਈ ਸੋਲੂਸ਼ਨ ਨਹੀਂ।
ਜੀ,
DGP ਵਰਗਾ ਆਫੀਸਰ ਆਪਣੇ ਇਲਾਕੇ ਵਿੱਚ, ਪੰਜਾਬ ਪੁਲਿਸ ਵਰਗੀ ਇਫੈਕਟਿਵ ਪੁਲਿਸ ਫੋਰਸ ਜੇ ਡਰੱਗ ਨਹੀਂ ਨਾ ਖਤਮ ਕਰ ਸਕਦੀ, ਤਾਂ ਇੱਕੋ ਮਤਲਬ ਹੈ ਕਿ ਉਹ ਪਾਰਟਨਰ ਹੈ।
ਨਹੀਂ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਖੁਦ ਕਿਹਾ, ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਹੁਣ ਮੀਡੀਆ ਦੇ ਵਿੱਚ ਉਹਨਾਂ ਦੇ ਬਿਆਨ ਆਏ ਨੇ ਮੁਹੰਮਦ ਮੁਸਤਫਾ ਦੇ, ਕਿ ਜੀ ਮੇਰਾ ਬੇਟਾ ਤਾਂ ਡਰੱਗ ਦੇ ਨਾਲ ਮੁਬਤਲਾ ਸੀ ਪਿਛਲੇ ਅਠਾਰਾਂ ਸਾਲ ਤੋਂ, ਤੇ ਉਸ ਦੇ ਦੌਰਾਨ ਉਹਨਾਂ ਨੇ ਸਰਵਿਸ ਵੀ ਕੀਤੀ ਹੈ, ਦੋ ਹਜ਼ਾਰ ਇੱਕੀ 'ਚ ਰਿਟਾਇਰ ਹੋਏ ਨੇ, DGP ਦੇ ਅਹੁਦੇ ਤੱਕ ਉਹ ਪਹੁੰਚੇ ਨੇ। ਤੇ ਤੁਹਾਨੂੰ ਲੱਗਦਾ ਵੀ ਇਸ ਜਦੋਂ ਘਰ ਦੇ ਵਿੱਚ ਹੀ ਇਦਾਂ ਦੀ ਇੱਕ ਸਮੱਸਿਆ ਨਾਲ ਜੂਝ ਰਹੇ ਸੀ, ਉਹਦੇ ਬਾਵਜੂਦ ਉਹਨਾਂ ਦੀ ਇਫੈਕਟਿਵਨੈਸ ਰਹੀ ਡਰੱਗ ਕਰਟੇਲਮੈਂਟ ਦੇ ਵਿੱਚ?
ਉਹੀ ਤਾਂ ਅਫਸੋਸ ਹੈ। ਤੁਹਾਨੂੰ ਪਰਸਨਲ ਨੌਲੇਜ ਹੈ ਕਿ ਤੁਹਾਡੇ ਬੱਚੇ ਨੂੰ ਡਰੱਗ ਪਹੁੰਚ ਰਹੇ ਨੇ, ਤੁਹਾਨੂੰ ਪਰਸਨਲ ਨੌਲੇਜ ਹੈ ਕਿ ਡਰੱਗ ਮਾਫੀਆ ਆਪਰੇਟ ਕਰ ਰਿਹਾ, ਡਰੱਗ ਵਿਕ ਰਹੇ ਨੇ, ਉਸ ਦੇ ਬਾਵਜੂਦ ਤੁਸੀਂ ਐਜ਼ ਐਨ ਹਾਈਐਸਟ ਲੈਵਲ ਤੇ ਰੋਕ ਨਾ ਪਾਏ ਜਾਂ ਰੋਕਿਆ ਨਹੀਂ।
ਹੂੰ
ਇਹਦਾ ਮਤਲਬ ਜਾਂ ਤਾਂ ਸਿਸਟਮ ਇੰਨਾ ਕਰਪਟ ਹੋ ਚੁੱਕਿਆ ਕਿ ਤੁਸੀਂ ਵੀ ਉਹਦਾ ਫਾਇਦਾ ਉਠਾ ਰਹੇ ਹੋ ਕਿਉਂਕਿ ਪੁਲਿਸ ਆਫਸਰ ਦੀਆਂ ਬਦਲੀਆਂ, ਪੁਲਿਸ ਆਫਸਰ ਦੀਆਂ ਅਪਾਇੰਟਮੈਂਟਸ, ਪੁਲਿਸ ਆਫਸਰ ਦੀਆਂ ਸਿਲੈਕਸ਼ਨਾਂ ਜੇ ਡਰੱਗ ਮਨੀ ਨਾਲ ਜਨਰੇਟ ਹੋ ਰਹੀਆਂ ਨੇ, ਡਰੱਗ ਮਨੀ ਉਹਨੂੰ ਉਹਨੂੰ ਕਰਕੇ ਤੁਹਾਨੂੰ ਟ੍ਰਾਂਸਫਰ ਲਿਆ ਰਹੀਆਂ, ਅਪਾਇੰਟਮੈਂਟ ਦੇ ਰਹੀਆਂ, ਕਿਉਂਕਿ ਡਾਇਰੈਕਟਰ ਵਿਜੀਲੈਂਸ ਵੀ ਰਹੇ, ਡਾਇਰੈਕਟਰ ਵਿਜੀਲੈਂਸ ਵੀ ਰਹੇ ਉਹਨਾਂ ਦੇ ਫਾਦਰ।
ਜੀ,
ਤੇ ਜੇ ਇਸ ਲੈਵਲ ਤੇ ਵੀ ਤੁਸੀਂ ਡਰੱਗ ਨੂੰ ਰੋਕ ਨਾ ਪਾਏ ਪੰਜਾਬ ਵਿੱਚ, ਫਿਰ ਤਾਂ ਹੈ ਕਿ ਫਿਰ ਤਾਂ ਹੈ ਕਿ ਪੁਲਿਸ ਫੋਰਸ ਦਾ ਫਾਇਦਾ ਵੀ ਕੋਈ ਨਹੀਂ, ਔਰ ਪੁਲਿਸ ਫੋਰਸ ਫਿਰ ਕਾਹਦੇ ਲਈ ਹੈ?
ਹੂੰ
ਔਰ ਫਿਰ ਉਹਦਾ ਉਹਦਾ ਅਸਲੀ ਅਸਰ ਲੋਕਾਂ ਦਾ ਪੈ ਹੀ ਰਿਹਾ। ਲੋਕਾਂ ਦੇ ਮੁੰਡੇ ਤਾਂ ਬਹੁਤ ਪਹਿਲਾਂ ਮਰ ਗਏ, ਤੁਹਾਡੇ ਤੇ ਵੀ ਤਾਂ ਪਹੁੰਚ ਗਿਆ।
ਮਰ ਰਹੇ।
ਅੱਗ ਤਾਂ ਪਹੁੰਚਦੀ ਪਹੁੰਚਦੀ ਹੈ, ਜਿਹੜਾ ਅੱਗ ਲੱਗਦੀ ਹੈ ਉਹ ਤੁਹਾਡੇ ਤੇ ਪਹੁੰਚਦੀ ਪਹੁੰਚਦੀ, ਅੱਜ ਨਹੀਂ ਕੱਲ ਪਹੁੰਚ ਜਾਂਦੇ ਆ।
ਪਹੁੰਚਣੀ ਪਹੁੰਚਣੀ,
ਇਹ ਬਿਲਕੁਲ ਐਕਚੁਅਲੀ ਗ੍ਰਾਫਿਕ ਐਗਜ਼ਾਮਪਲ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਨਾ ਬਚਾ ਸਕੇ, ਔਰ ਔਰ ਜਿਹਦਾ ਜਦੋਂ ਕਿ ਤੁਸੀਂ ਇੰਨੀ ਵੱਡੀ ਪੋਜੀਸ਼ਨ ਤੇ ਸੀ।
ਹੂੰ ਹੂੰ
ਤਾਂ ਇਸ ਕਰਕੇ ਟ੍ਰੈਜਿਕ ਟ੍ਰੈਜਿਕ ਤਾਂ ਹੈ ਹੀ ਮਗਰ ਇਹ ਬੜੀ ਵੱਡੀ ਕਮੈਂਟਰੀ ਹੈ ਸਾਡੇ ਪੰਜਾਬ ਪੁਲਿਸ ਉੱਤੇ।
ਨਹੀਂ ਇਹ, ਹੂੰ ਤੇ ਤੁਸੀਂ ਕੀ ਸਮਝਦੇ ਹੋ, ਜਦੋਂ ਇਹ ਇਹ ਮਤਲਬ ਕਿ ਉੱਨੀ ਸੌ ਪਚਾਸੀ ਬੈਚ ਦੇ ਅਧਿਕਾਰੀ ਨੇ ਤੇ ਇਹ ਕਾਫੀ ਕ੍ਰੈਡਿਟ ਵੀ ਲੈਂਦੇ ਨੇ, ਹੁਣ ਦੀਆਂ ਇੰਟਰਵਿਊਜ਼ 'ਚ ਵੀ ਇਹੀ ਕਹਿ ਰਹੇ ਆ ਕਿ ਮੈਂ ਦੇਸ਼ ਦੀ ਸੇਵਾ ਕੀਤੀ ਹੈ, ਉਹ ਟਫ ਟਾਈਮ ਦੇ ਵਿੱਚ ਅਸੀਂ ਪੁਲਿਸ ਫੋਰਸ ਦੇ ਵਿੱਚ ਰਹੇ ਹਾਂ, ਅਸੀਂ ਜੋ ਵੀ ਕੰਮ ਕੀਤਾ ਦੇਸ਼ ਦੇ ਹਿੱਤ 'ਚ ਕੀਤਾ, ਤਾਂ as a police officer during militancy ਇਹਨਾਂ ਦਾ ਕਿਸ ਕਿਸਮ ਦਾ ਪਿਛੋਕੜ ਰਿਹਾ?
ਜਦੋਂ ਜਦੋਂ ਪੁਲਿਸ ਆਫੀਸਰ ਕਹਿੰਦੇ ਨੇ ਕਿ ਦੇਸ਼ ਦੀ ਸੇਵਾ ਕੀਤੀ ਹੈ ਪੰਜਾਬ ਦੇ, ਜਦੋਂ ਮਤਲਬ ਲੋਕੀ ਇੱਕੋ ਨਿਕਾਲਦੇ ਨੇ ਕਿ ਇਹਨਾਂ ਨੇ ਮੁੰਡੇ ਚੁੱਕ ਕੇ ਮਾਰੇ ਆ।
ਹੂੰ
ਇਹਨਾਂ ਦੀ ਸੇਵਾ ਇਹ ਨਹੀਂ ਕਿ ਤੁਸੀਂ ਐਵੀਡੈਂਸ ਇਕੱਠਾ ਕਰਕੇ ਲੋਕਾਂ ਨੂੰ ਸਜ਼ਾ ਦਵਾਈ ਹੈ, ਪਹੁੰਚਾਓ ਕਿੰਨੇ ਲੋਕਾਂ ਨੂੰ ਸਜ਼ਾ ਦਵਾਈ ਹੈ।
ਹੂੰ
ਇਹ ਜ਼ਰੂਰ ਦੱਸ ਸਕਦੇ ਨੇ, ਜਿੱਦਾਂ ਸੂਬਾ ਸਰਹੰਦ ਕਹਿੰਦਾ ਸੀ ਕਿ ਪਤਾ ਨਹੀਂ ਮੈਂ ਕਿੰਨੇ ਲੋਕਾਂ ਨੂੰ ਮਾਰਿਆ।
ਹੂੰ
ਜੇ ਮਾਰਨਾ ਸੇਵਾ ਹੈ ਤਾਂ ਇਹਨਾਂ ਨੇ ਜ਼ਰੂਰ ਕੀਤੀ ਹੈ, ਮਗਰ ਇਹ ਸੇਵਾ ਨਾਲ ਤੁਹਾਡੇ ਤੇ ਅੰਦਰ ਵੀ ਕੋਈ ਅਸਰ ਹੁੰਦਾ ਤੁਸੀਂ ਵੀ ਮਨੁੱਖਤਾ, ਮਾਨਵਤਾ ਤੁਹਾਡੇ ਤੱਕ ਘਟੀ ਜਾਂਦੀ ਹੈ ਜੋ ਤੁਸੀਂ ਤੁਹਾਨੂੰ ਕਦੀ ਕੋਈ ਐਵੀਡੈਂਸ, ਆਪਾਂ ਕੋਰਟ ਵੀ ਦੇਖਦੇ ਹਾਂ, ਕਿੰਨਾ ਮਰਜ਼ੀ ਸਟਰੋਂਗ ਐਵੀਡੈਂਸ ਹੁੰਦਾ, ਕਈ ਵਾਰੀ ਜਦੋਂ ਤੁਸੀਂ ਉਹਨੂੰ ਮਿਨਿਊਟਲੀ ਐਗਜ਼ਾਮਿਨ ਕਰਦੇ ਹੋ, ਤੁਹਾਨੂੰ ਪਤਾ ਲੱਗਦਾ ਕਿ ਬੰਦਾ ਇਨੋਸੈਂਟ ਸੀ।
ਜੀ। ਜੀ।
ਸੋ ਸ਼ੱਕ ਦੇ ਆਧਾਰ ਤੇ ਪੁਲਿਸ ਪਕੜਦੀ ਹੈ, ਸ਼ੱਕ ਦੇ ਆਧਾਰ ਤੇ ਤੁਸੀਂ ਮਾਰਨਾ ਸ਼ੁਰੂ ਕਰਦੇ ਹੋ, ਉਹਦੀ ਜਿਹੜੇ ਉਹਦਾ ਜਿਹੜਾ ਪਾਪ ਦਾ ਅਸਰ ਹੈ, ਉਹ ਹਰ ਜਗ੍ਹਾ ਪਹੁੰਚਦਾ।
ਹੂੰ ਹੂੰ
ਤੋ ਇਸ ਕਰਕੇ ਇਹ ਕਹਿਣਾ ਕਿ ਮੈਂ ਸੇਵਾ ਕੀਤੀ ਹੈ, ਸਾਨੂੰ ਤਾਂ ਪਤਾ ਕਿੰਨੀ ਕੁ ਸੇਵਾ ਹੋਈ ਹੈ।
ਹੂੰ
ਤੁਸੀਂ ਐਕਚੁਅਲੀ ਇੱਕ ਬੀਜ ਬੋਝ ਤੇ ਜਿਹੜਾ ਆਪਾਂ ਕਹਿੰਦੇ ਨਾ, ਜਿਹੜਾ ਲਿਟਰਲੀ ਜਿਹੜਾ ਜਦੋਂ ਬਹੁਤ ਵੱਡੀਆਂ ਬੇਇਨਸਾਫੀਆਂ ਹੁੰਦੀਆਂ ਤਾਂ ਕੁਝ ਕੁਝ ਲੋਕੀ ਐਕਸਟ੍ਰੀਮ ਡਿਮਾਂਡ ਕਰਦੇ ਨੇ, ਜਿਹਨੂੰ ਆਪਾਂ ਕਹਿੰਦੇ ਖਾਲਿਸਤਾਨ ਦੀ ਐਕਸਟ੍ਰੀਮ ਡਿਮਾਂਡ, ਉਹਦੀ ਜੜ ਖਤਮ ਕਿਉਂ ਨਹੀਂ ਹੋ ਰਹੀ?
ਹੂੰ ਜੀ।
ਇੰਨੀ ਦੇਰ ਦੀ ਖਤਮ ਕਿਉਂ ਨਹੀਂ ਹੋ ਰਹੀ? ਤੁਸੀਂ ਇੰਨੇ ਹਜ਼ਾਰਾਂ ਮੁੰਡਿਆਂ ਨੂੰ ਮਾਰ ਕੇ ਡਿਮਾਂਡ ਆਫ ਖਾਲਿਸਤਾਨ
ਤਾਂ ਮਰ ਨਹੀਂ ਰਹੀ, ਹੂੰ ਜੀ।
ਉਲਟੀ ਹੋ ਗਈ ਇਹਦਾ ਮਤਲਬ ਹੈ ਕਿ ਜਦੋਂ ਕੋਈ ਵੀ ਸਰਕਾਰ ਜਾਂ ਕੋਈ ਵੀ ਸ਼ਕਤੀ ਜਾਂ ਕੋਈ ਵੀ ਪੁਲਿਸ ਫੋਰਸ ਕੋਸ਼ਿਸ਼ ਕਰਦੀ ਹੈ, ਬਹੁਤ ਵੱਡੀ ਇਨਜਸਟਿਸ ਕਰਦੀ ਹੈ, ਉਹਦਾ ਇੱਕ ਕਾਊਂਟਰ ਰਿਐਕਸ਼ਨ ਹੁੰਦਾ ਹੀ ਹੁੰਦਾ। ਉਹ ਕਾਊਂਟਰ ਰਿਐਕਸ਼ਨ ਨੂੰ ਤੁਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰੋ, ਉਹ ਤੁਸੀਂ ਇੰਨਾ ਸਟਰੋਂਗ ਕਰਤਾ, ਉਹਦੀ ਜੜ ਇੰਨੀ ਸਟਰੋਂਗ ਕਰਤੀ, ਜਿੱਦਾਂ ਡਰੱਗਸ ਦੀ ਜੜ ਸਟਰੋਂਗ ਕਰਤੀ, ਇਦਾਂ ਹੀ ਦੂਸਰੀ ਪੋਲੀਟੀਕਲ ਥਾਟ ਦੀ ਵੀ ਤੁਸੀਂ ਜੜ ਸਟਰੋਂਗ ਕਰਤੀ ਕਿ ਅੱਜ ਨਹੀਂ ਤਾਂ ਹਜ਼ਾਰ ਸਾਲ ਬਾਅਦ ਇਹ ਥਾਟ ਮਰਨਾ ਹੀ ਨਹੀਂ। ਜਿਹੜੀ ਥਾਟ ਮਰਦਾ ਨਹੀਂ, ਉਹ ਕਦੀ ਮੈਨੀਫੈਸਟ ਹੋ ਜਾਂਦਾ।
ਮੈਨੀਫੈਸਟ, ਹਾਂ।
ਤੋ ਇਸ ਕਰਕੇ ਖਤਰਨਾਕ ਹੈ। ਕਿਸੇ ਵੀ ਕਮਿਊਨਿਟੀ ਨੂੰ, ਕਿਸੇ ਵੀ ਲੋਕ ਨੂੰ, ਕਿਸੇ ਪਰਿਵਾਰ ਨੂੰ, ਬੰਦੇ ਨੂੰ ਕਦੀ ਇੰਨਾ ਕਾਰਨਰ ਨਾ ਕਰੋ ਕਿ ਉਸ ਤੇ ਫਿਰ ਉਹਨੂੰ ਲੱਗਦਾ ਕਿ ਹੋਰ ਕੋਈ ਸੋਲੂਸ਼ਨ ਨਹੀਂ ਹੈ ਵਿਦਇਨ ਦਾ ਸਿਸਟਮ ਕੋਈ ਸੋਲੂਸ਼ਨ ਨਹੀਂ।
ਜੀ,
DGP ਵਰਗਾ ਆਫੀਸਰ ਆਪਣੇ ਇਲਾਕੇ ਵਿੱਚ, ਪੰਜਾਬ ਪੁਲਿਸ ਵਰਗੀ ਇਫੈਕਟਿਵ ਪੁਲਿਸ ਫੋਰਸ ਜੇ ਡਰੱਗ ਨਹੀਂ ਨਾ ਖਤਮ ਕਰ ਸਕਦੀ, ਇਹਦਾ ਇੱਕੋ ਮਤਲਬ ਹੈ ਕਿ ਉਹ ਪਾਰਟਨਰ ਹੈ।
ਹੂੰ ਨਹੀਂ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਖੁਦ ਕਿਹਾ, ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਹੁਣ ਮੀਡੀਆ ਦੇ ਵਿੱਚ ਉਹਨਾਂ ਦੇ ਬਿਆਨ ਆਏ ਨੇ ਮੁਹੰਮਦ ਮੁਸਤਫਾ ਦੇ, ਕਿ ਮੇ ਜੀ ਮੇਰਾ ਬੇਟਾ ਤਾਂ ਡਰੱਗ ਦੇ ਨਾਲ ਮੁਬਤਲਾ ਸੀ ਪਿਛਲੇ ਅਠਾਰਾਂ ਸਾਲ ਤੋਂ, ਤੇ ਉਸ ਦੇ ਦੌਰਾਨ ਉਹਨਾਂ ਨੇ ਸਰਵਿਸ ਵੀ ਕੀਤੀ ਹੈ, ਦੋ ਹਜ਼ਾਰ ਇੱਕੀ 'ਚ ਰਿਟਾਇਰ ਹੋਏ ਨੇ, DGP ਦੇ ਅਹੁਦੇ ਤੱਕ ਉਹ ਪਹੁੰਚੇ ਨੇ। ਤੇ ਤੁਹਾਨੂੰ ਲੱਗਦਾ ਵੀ ਇਸ ਜਦੋਂ ਘਰ ਦੇ ਵਿੱਚ ਹੀ ਇਦਾਂ ਦੀ ਇੱਕ ਸਮੱਸਿਆ ਨਾਲ ਜੂਝ ਰਹੇ ਸੀ, ਉਹਦੇ ਬਾਵਜੂਦ ਉਹਨਾਂ ਦੀ ਇਫੈਕਟਿਵਨੈਸ ਰਹੀ ਡਰੱਗ ਕਰਟੇਲਮੈਂਟ ਦੇ ਵਿੱਚ?
ਉਹੀ ਤਾਂ ਅਫਸੋਸ ਹੈ। ਤੁਹਾਨੂੰ ਪਰਸਨਲ ਨੌਲੇਜ ਹੈ ਕਿ ਤੁਹਾਡੇ ਬੱਚੇ ਨੂੰ ਡਰੱਗ ਪਹੁੰਚ ਰਹੇ ਨੇ, ਤੁਹਾਨੂੰ ਪਰਸਨਲ ਨੌਲੇਜ ਹੈ ਕਿ ਡਰੱਗ ਮਾਫੀਆ ਆਪਰੇਟ ਕਰ ਰਿਹਾ, ਡਰੱਗ ਵਿਕ ਰਹੇ ਨੇ, ਉਸ ਦੇ ਬਾਵਜੂਦ ਤੁਸੀਂ ਐਜ਼ ਐਨ ਹਾਈਐਸਟ ਲੈਵਲ ਤੇ ਰੋਕ ਨਾ ਪਾਏ ਜਾਂ ਰੋਕਿਆ ਨਹੀਂ।
ਹੂੰ
ਇਹਦਾ ਮਤਲਬ ਜਾਂ ਤਾਂ ਸਿਸਟਮ ਇੰਨਾ ਕਰਪਟ ਹੋ ਚੁੱਕਿਆ ਕਿ ਤੁਸੀਂ ਵੀ ਉਹਦਾ ਫਾਇਦਾ ਉਠਾ ਰਹੇ ਹੋ ਕਿਉਂਕਿ ਪੁਲਿਸ ਆਫਸਰ ਦੀਆਂ ਬਦਲੀਆਂ, ਪੁਲਿਸ ਆਫਸਰ ਦੀਆਂ ਅਪਾਇੰਟਮੈਂਟਸ, ਪੁਲਿਸ ਆਫਸਰ ਦੀਆਂ ਸਿਲੈਕਸ਼ਨਾਂ ਜੇ ਡਰੱਗ ਮਨੀ ਨਾਲ ਜਨਰੇਟ ਹੋ ਰਹੀਆਂ ਨੇ, ਡਰੱਗ ਮਨੀ ਉਹਨੂੰ ਉਹਨੂੰ ਕਰਕੇ ਤੁਹਾਨੂੰ ਟ੍ਰਾਂਸਫਰ ਲਿਆ ਰਹੀਆਂ, ਅਪਾਇੰਟਮੈਂਟ ਦੇ ਰਹੀਆਂ, ਕਿਉਂਕਿ ਡਾਇਰੈਕਟਰ ਵਿਜੀਲੈਂਸ ਵੀ ਰਹੇ, ਡਾਇਰੈਕਟਰ ਵਿਜੀਲੈਂਸ ਵੀ ਰਹੇ ਉਹਨਾਂ ਦੇ ਫਾਦਰ।
ਜੀ,
ਤੇ ਜੇ ਇਸ ਲੈਵਲ ਤੇ ਵੀ ਤੁਸੀਂ ਡਰੱਗ ਨੂੰ ਰੋਕ ਨਾ ਪਾਏ ਪੰਜਾਬ ਵਿੱਚ, ਫਿਰ ਤਾਂ ਹੈ ਕਿ ਫਿਰ ਤਾਂ ਹੈ ਕਿ ਪੁਲਿਸ ਫੋਰਸ ਦਾ ਫਾਇਦਾ ਵੀ ਕੋਈ ਨਹੀਂ, ਔਰ ਪੁਲਿਸ ਫੋਰਸ ਫਿਰ ਕਾਹਦੇ ਲਈ ਹੈ?
ਹੂੰ
ਔਰ ਫਿਰ ਉਹਦਾ ਉਹਦਾ ਅਸਲੀ ਅਸਰ ਲੋਕਾਂ ਦਾ ਪੈ ਹੀ ਰਿਹਾ। ਲੋਕਾਂ ਦੇ ਮੁੰਡੇ ਤਾਂ ਬਹੁਤ ਪਹਿਲਾਂ ਮਰ ਗਏ, ਤੁਹਾਡੇ ਤੇ ਵੀ ਤਾਂ ਪਹੁੰਚ ਗਿਆ।
ਮਰ ਰਹੇ।
ਅੱਗ ਤਾਂ ਪਹੁੰਚਦੀ ਪਹੁੰਚਦੀ ਹੈ, ਜਿਹੜਾ ਅੱਗ ਲੱਗਦੀ ਹੈ ਉਹ ਤੁਹਾਡੇ ਤੇ ਪਹੁੰਚਦੀ ਪਹੁੰਚਦੀ, ਅੱਜ ਨਹੀਂ ਕੱਲ ਪਹੁੰਚ ਜਾਂਦੇ ਆ।
ਪਹੁੰਚਣੀ ਪਹੁੰਚਣੀ,
ਇਹ ਬਿਲਕੁਲ ਐਕਚੁਅਲੀ ਗ੍ਰਾਫਿਕ ਐਗਜ਼ਾਮਪਲ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਨਾ ਬਚਾ ਸਕੇ ਔਰ ਔਰ ਜਿਹਦਾ ਜਦੋਂ ਕਿ ਤੁਸੀਂ ਇੰਨੀ ਵੱਡੀ ਪੋਜੀਸ਼ਨ ਤੇ ਸੀ।
ਹੂੰ ਹੂੰ
ਤਾਂ ਇਸ ਕਰਕੇ ਟ੍ਰੈਜਿਕ ਟ੍ਰੈਜਿਕ ਤਾਂ ਹੈ ਹੀ, ਮਗਰ ਇਹ ਬੜੀ ਵੱਡੀ ਕਮੈਂਟਰੀ ਹੈ ਸਾਡੇ ਪੰਜਾਬ ਪੁਲਿਸ ਉੱਤੇ।
ਨਹੀਂ, ਇਹ ਹੂੰ ਤੇ ਤੁਸੀਂ ਕੀ ਸਮਝਦੇ ਹੋ, ਜਦੋਂ ਇਹ ਇਹ ਮਤਲਬ ਕਿ ਉੱਨੀ ਸੌ ਪਚਾਸੀ ਬੈਚ ਦੇ ਅਧਿਕਾਰੀ ਨੇ ਤੇ ਇਹ ਕਾਫੀ ਕ੍ਰੈਡਿਟ ਵੀ ਲੈਂਦੇ ਨੇ, ਹੁਣ ਦੀਆਂ ਇੰਟਰਵਿਊਜ਼ 'ਚ ਵੀ ਇਹੀ ਕਹਿ ਰਹੇ ਆ ਕਿ ਮੈਂ ਦੇਸ਼ ਦੀ ਸੇਵਾ ਕੀਤੀ ਹੈ, ਉਹ ਟਫ ਟਾਈਮ ਦੇ ਵਿੱਚ ਅਸੀਂ ਪੁਲਿਸ ਫੋਰਸ ਦੇ ਵਿੱਚ ਰਹੇ ਹਾਂ, ਅਸੀਂ ਜੋ ਵੀ ਕੰਮ ਕੀਤਾ ਦੇਸ਼ ਦੇ ਹਿੱਤ 'ਚ ਕੀਤਾ। ਤਾਂ as a police officer during militancy ਇਹਨਾਂ ਦਾ ਕਿਸ ਕਿਸਮ ਦਾ ਪਿਛੋਕੜ ਰਿਹਾ?
ਜਦੋਂ ਜਦੋਂ ਪੁਲਿਸ ਆਫੀਸਰ ਕਹਿੰਦੇ ਨੇ ਕਿ ਦੇਸ਼ ਦੀ ਸੇਵਾ ਕੀਤੀ ਹੈ, ਪੰਜਾਬ ਦੇ ਜਦੋਂ ਮਤਲਬ ਲੋਕੀ ਇੱਕੋ ਹੀ ਨਿਕਾਲਦੇ ਨੇ ਕਿ ਇਹਨਾਂ ਨੇ ਮੁੰਡੇ ਚੁੱਕ ਕੇ ਮਾਰੇ ਆ।
ਹੂੰ
ਇਹਨਾਂ ਦੀ ਸੇਵਾ ਇਹ ਨਹੀਂ ਕਿ ਤੁਸੀਂ ਐਵੀਡੈਂਸ ਇਕੱਠਾ ਕਰਕੇ ਲੋਕਾਂ ਨੂੰ ਸਜ਼ਾ ਦਵਾਈ ਹੈ, ਬਚਾਓ ਕਿੰਨੇ ਲੋਕਾਂ ਨੂੰ ਸਜ਼ਾ ਦਵਾਈ ਹੈ।
ਹੂੰ
ਇਹ ਜ਼ਰੂਰ ਦੱਸ ਸਕਦੇ ਨੇ, ਜਿੱਦਾਂ ਸੂਬਾ ਸਰਹੰਦ ਕਹਿੰਦਾ ਸੀ ਕਿ ਪਤਾ ਨਹੀਂ ਮੈਂ ਕਿੰਨੇ ਲੋਕਾਂ ਨੂੰ ਮਾਰਿਆ।
ਹੂੰ
ਜੇ ਮਾਰਨਾ ਸੇਵਾ ਹੈ ਤਾਂ ਇਹਨਾਂ ਨੇ ਜ਼ਰੂਰ ਕੀਤੀ ਹੈ, ਮਗਰ ਇਹ ਸੇਵਾ ਨਾਲ ਤੁਹਾਡੇ ਤੇ ਅੰਦਰ ਵੀ ਕੋਈ ਅਸਰ ਹੁੰਦਾ ਤੁਸੀਂ ਵੀ ਮਨੁੱਖਤਾ, ਮਾਨਵਤਾ ਤੁਹਾਡੇ ਤੱਕ ਘਟੀ ਜਾਂਦੀ ਹੈ ਜਦੋਂ ਤੁਸੀਂ ਤੁਹਾਨੂੰ ਕਦੀ ਕੋਈ ਐਵੀਡੈਂਸ, ਆਪਾਂ ਕੋਰਟ ਵੀ ਦੇਖਦੇ ਹਾਂ, ਕਿੰਨਾ ਮਰਜ਼ੀ ਸਟਰੋਂਗ ਐਵੀਡੈਂਸ ਹੁੰਦਾ, ਕਈ ਵਾਰੀ ਜਦੋਂ ਤੁਸੀਂ ਉਹਨੂੰ ਮਿਨਿਊਟਲੀ ਐਗਜ਼ਾਮਿਨ ਕਰਦੇ ਹੋ ਤੁਹਾਨੂੰ ਪਤਾ ਲੱਗਦਾ ਕਿ ਬੰਦਾ ਇਨੋਸੈਂਟ ਸੀ।
ਹੂੰ ਜੀ। ਜੀ। ਹੂੰ
ਸੋ ਸ਼ੱਕ ਦੇ ਆਧਾਰ ਤੇ ਪੁਲਿਸ ਪਕੜਦੀ ਹੈ, ਸ਼ੱਕ ਦੇ ਆਧਾਰ ਤੇ ਤੁਸੀਂ ਮਾਰਨਾ ਸ਼ੁਰੂ ਕਰਦੇ ਹੋ, ਉਹਦੀ ਜਿਹੜੇ ਉਹਦਾ ਜਿਹੜਾ ਪਾਪ ਦਾ ਅਸਰ ਹੈ ਉਹ ਹਰ ਜਗ੍ਹਾ ਪਹੁੰਚਦਾ।
ਹੂੰ
ਤੋ ਇਸ ਕਰਕੇ ਇਹ ਕਹਿਣਾ ਕਿ ਮੈਂ ਸੇਵਾ ਕੀਤੀ ਹੈ, ਸਾਨੂੰ ਤਾਂ ਪਤਾ ਕਿੰਨੀ ਕੁ ਸੇਵਾ ਹੋਈ ਹੈ।
ਹੂੰ
ਤੁਸੀਂ ਐਕਚੁਅਲੀ ਇੱਕ ਬੀਜ ਬੋਝ ਤੇ ਜਿਹੜਾ ਆਪਾਂ ਕਹਿੰਦੇ ਨਾ, ਜਿਹੜਾ ਲਿਟਰਲੀ ਜਿਹੜਾ ਜਦੋਂ ਬਹੁਤ ਵੱਡੀਆਂ ਬੇਇਨਸਾਫੀਆਂ ਹੁੰਦੀਆਂ ਤਾਂ ਕੁਝ ਕੁਝ ਲੋਕੀ ਐਕਸਟ੍ਰੀਮ ਡਿਮਾਂਡ ਕਰਦੇ ਨੇ, ਜਿਹਨੂੰ ਆਪਾਂ ਕਹਿੰਦੇ ਖਾਲਿਸਤਾਨ ਦੀ ਐਕਸਟ੍ਰੀਮ ਡਿਮਾਂਡ, ਉਹਦੀ ਜੜ ਖਤਮ ਕਿਉਂ ਨਹੀਂ ਹੋ ਰਹੀ?
ਹੂੰ ਜੀ।
ਇੰਨੀ ਦੇਰ ਦੀ ਖਤਮ ਕਿਉਂ ਨਹੀਂ ਹੋ ਰਹੀ? ਤੁਸੀਂ ਇੰਨੇ ਹਜ਼ਾਰਾਂ ਮੁੰਡਿਆਂ ਨੂੰ ਮਾਰ ਕੇ ਡਿਮਾਂਡ ਆਫ ਖਾਲਿਸਤਾਨ
ਤਾਂ ਮਰ ਨਹੀਂ ਰਹੀ। ਹੂੰ ਜੀ।
ਉਲਟੀ ਹੋ ਗਈ। ਇਹਦਾ ਮਤਲਬ ਹੈ ਕਿ ਜਦੋਂ ਕੋਈ ਵੀ ਸਰਕਾਰ ਜਾਂ ਕੋਈ ਵੀ ਸ਼ਕਤੀ ਜਾਂ ਕੋਈ ਵੀ ਪੁਲਿਸ ਫੋਰਸ ਕੋਸ਼ਿਸ਼ ਕਰਦੀ ਹੈ, ਬਹੁਤ ਵੱਡੀ ਇਨਜਸਟਿਸ ਕਰਦੀ ਹੈ, ਉਹਦਾ ਇੱਕ ਕਾਊਂਟਰ ਰਿਐਕਸ਼ਨ ਹੁੰਦਾ ਹੀ ਹੁੰਦਾ।
ਹੂੰ
ਉਹ ਕਾਊਂਟਰ ਰਿਐਕਸ਼ਨ ਨੂੰ ਤੁਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰੋ, ਉਹ ਤੁਸੀਂ ਇੰਨਾ ਸਟਰੋਂਗ ਕਰਤਾ, ਉਹਦੀ ਜੜ ਇੰਨੀ ਸਟਰੋਂਗ ਕਰਤੀ, ਜਿੱਦਾਂ ਡਰੱਗਸ ਦੀ ਜੜ ਸਟਰੋਂਗ ਕਰਤੀ, ਇਦਾਂ ਹੀ ਦੂਸਰੀ ਪੋਲੀਟੀਕਲ ਥਾਟ ਦੀ ਵੀ ਤੁਸੀਂ ਜੜ ਸਟਰੋਂਗ ਕਰਤੀ ਕਿ ਅੱਜ ਨਹੀਂ ਤਾਂ ਹਜ਼ਾਰ ਸਾਲ ਬਾਅਦ ਇਹ ਥਾਟ ਮਰਨਾ ਹੀ ਨਹੀਂ।
ਹੂੰ
ਜਿਹੜੀ ਥਾਟ ਮਰਦਾ ਨਹੀਂ ਉਹ ਕਦੀ ਮੈਨੀਫੈਸਟ ਹੋ ਜਾਂਦਾ।
ਮੈਨੀਫੈਸਟ, ਹਾਂ।
ਤੋ ਇਸ ਕਰਕੇ ਖਤਰਨਾਕ ਹੈ, ਕਿਸੇ ਵੀ ਕਮਿਊਨਿਟੀ ਨੂੰ, ਕਿਸੇ ਵੀ ਲੋਕ ਨੂੰ, ਕਿਸੇ ਪਰਿਵਾਰ ਨੂੰ, ਬੰਦੇ ਨੂੰ ਕਦੀ ਇੰਨਾ ਕਾਰਨਰ ਨਾ ਕਰੋ ਕਿ ਉਸ ਤੇ ਫਿਰ ਉਹਨੂੰ ਲੱਗਦਾ ਕਿ ਹੋਰ ਕੋਈ ਸੋਲੂਸ਼ਨ ਨਹੀਂ ਹੈ ਵਿਦਇਨ ਦਾ।
ਜੀ।